ਸੱਤ ਅਕਤੂਬਰ ਬਾਈ ਅੱਸੂ ਤੇ ਦਿਨ ਅੱਜ ਮੰਗਲਵਾਰ ਦਾ ਹੋ ਗਿਆ ਜੀ। ਤੇ ਵੀਡੀਓ ਨੂੰ ਦੇਖਣਾ ਹੈ ਸਾਰੀ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਜੀ, ਪਿੰਡ ਡੱਬ ਵਾਲੀ ਤੋਂ ਆਪਣੇ ਘਰੋਂ ਜੀ। ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਭਾਈ ਚਿੱਟਾ ਬਗਲਾ ਬਣ ਗਿਆ ਤੇ ਸਿਰ ਦੇ ਉੱਤੇ ਬੰਨ ਲਿਆ ਆਪਾਂ ਲੀਲੇ ਰੰਗ ਦੀ ਦਸਤਾਰ ਜੀ, ਦਮਾਲਾ ਸਾਹਿਬ। ਤੇ ਅੱਜ ਆਪਾਂ ਅੱਗੇ ਬਠਿੰਡੇ ਵਾਲੇ ਪਾਸੇ ਜਾਣਾ ਜੀ, ਉਧਰ ਜਿਹੜਾ ਹੈਗਾ ਆਪਾਂ ਪ੍ਰਚਾਰ ਕਰਕੇ ਆਉਣਾ ਹੈਗਾ, ਜਿਹੜੇ ਆਪਾਂ ਦੀਵਾਨ ਲਵਾਉਣੇ ਹੈਗੇ ਉਹਨਾਂ ਦੇ ਰਿਲੇਟਡ। ਤੇ ਬਸ ਬਾਈ ਨਵਦੀਪ ਆਉਣ ਵਾਲਾ ਤੇ ਉਹ ਘਰੋਂ ਚੱਲਿਆ ਗਾ, ਗੱਡੀ ਲੈ ਕੇ ਆਉਂਦਾ ਹੈਗਾ। ਤੇ ਅੱਜ ਉਹਦੇ ਵਾਲੀ ਗੱਡੀ ਤੇ ਸਕੌਡਾ ਦੇ ਉੱਤੇ ਜਿਹੜਾ ਹੈਗਾ ਅੱਜ ਆਪਾਂ ਬਠਿੰਡੇ ਕੰਨੀ ਨੂੰ ਜਾਣਾ ਹੈਗਾ। ਤੇ ਰਸਤੇ ਦੇ ਵਿੱਚ ਬਾਬਾ ਜੀ ਹੋਣਾ ਕੋਲ, ਬਾਬਾ ਜੀ ਹੋਣਾ ਨਾਲ ਪਿਕ ਕਰਕੇ ਤੇ ਗਾਂਹ ਨੂੰ ਨਿਕਲ ਜਾਣਾ ਹੈ। ਤੇ ਅੱਜ ਦਾ ਕਿਵੇਂ ਦਾ ਦਿਨ ਰਹਿੰਦਾ ਗਾ ਉਹ ਦਿਨਚਰਿਆ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਗਾਲ ਗੱਪੇ ਤੋਂ ਰਹਿਤ ਸਾਫ਼ ਸੁਥਰੀ ਗੱਲਬਾਤ ਤੇ ਜਾਣਕਾਰੀ ਜਿਹੜੀ ਹੈਗੀ ਅਕਸਰ ਤੁਹਾਡੇ ਨਾਲ ਸਾਂਝੀ ਅਸੀਂ ਕਰਦੇ ਰਹਿੰਦੇ ਹਾਂ, ਜਿਹੜੀ ਤੁਸੀਂ ਭਾਈ ਘਰ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ ਤੇ ਸੁਣ ਸਕਦੇ ਹੋਗੇ। ਤੇ ਇੱਧਰ ਮਾਤਾ ਜੀ ਹੁਣੇ ਸੁੱਤੇ ਪਏ ਨੇ ਤੇ ਚੱਲਦੇ ਆਂ ਬਸ, ਬਾਕੀ ਦੀ ਗੱਲਬਾਤ ਤੁਹਾਡੇ ਨਾਲ ਰਾਹ 'ਚ ਕਰਾਂਗੇ ਸਾਂਝੀ। ਤੇ ਲਓ ਜੀ, ਮਾਤਾ ਬਲੌਗ ਦੀ ਮੈਂ ਸ਼ੁਰੂਆਤ ਕਰ ਰਿਹਾ ਸੀਗਾ ਤੇ ਮਾਤਾ ਜੀ ਵੀ ਉੱਠ ਖੜੇ ਤੇ ਕਹਿੰਦੇ ਭਾਈ, ਮੈਂ ਕਿਹਾ ਚੱਲ ਤੂੰ ਵੀ ਆ ਜਾ ਬਲੌਗ ਦੇ ਵਿੱਚ। ਤੇ ਲਓ ਜੀ, ਪਹਿਲਾਂ ਤੁਸੀਂ ਗੱਲਬਾਤ ਕਰੋ ਸਾਂਝੀ। ਵਾਹਿਗੁਰੂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਗੇ ਮੈਂ ਤਾਂ ਸੁੱਤੀ ਪਈ ਸੀ ਜੀ, ਜਦੋਂ ਆ ਕੇ ਕਾਕਾ ਬੋਲਿਆ ਮੇਰੀ ਜਾਗ ਆ ਗਈ। ਮੈਂ ਕਿਹਾ ਤੂੰ ਕੀ ਬੋਲੀ ਜਾਂਦਾ? ਆਂਹਦਾ ਮੰਮੀ ਤੂੰ ਵੀ ਉੱਠ ਖੜ। ਮੈਂ ਕਿਹਾ ਚੱਲ ਉੱਠ ਖੜਦੀ ਆ ਪੁੱਤ। ਤੇ ਆਂਹਦਾ ਤੂੰ ਵੀ ਸੁਣਾ ਕੋਈ ਗੱਲਬਾਤ।
ਕਹਿੰਦੇ ਕਹਿੰਦੇ ਸੁੱਤੀ ਪਈ, ਮੈਨੂੰ ਸਵਾਦ ਆ। ਮੈਂ ਕਿਹਾ ਸੁੱਤੀ ਪਈ ਸੀ, ਮੈਨੂੰ ਤਾਂ ਇਦਾਂ ਹੀ ਲੱਗਿਆ। ਤੇ ਭਾਈ ਕਿਤੇ ਜਾਗਦੇ ਹੀ ਪਏ ਸੀਗੇ, ਮੇਰੀਆਂ ਸੁਣੀ ਜਾਂਦੇ ਸੀਗੇ ਗੱਲਾਂ ਬਾਤਾਂ। ਤੇ ਬਾਕੀ ਇਧਰਲੇ ਪਾਸੇ ਗੱਲਬਾਤ ਕਰਕੇ ਤਾਂ ਆਹ ਸਰਾਣਾ ਮੈਂ ਦੇਖੀ ਜਾਂਦਾ ਸੀ ਅੱਗੇ, ਮੈਂ ਕਿਹਾ ਚੱਲ ਨਾਲੇ ਇਹ ਵੀ ਦਿਖਾਉਂਦੇ ਆ। ਪਹਿਲਾਂ ਜਿਹੜੇ ਹੈਗੇ ਸੀ ਇਹੋ ਜਿਹੇ ਸਰਾਣੇ, ਹੁਣ ਤਾਂ ਜਿਵੇਂ ਦੀ ਪਾਸੇ ਪ੍ਰਿੰਟ ਵਾਲੇ ਜਾਂ ਕਢਾਈ ਵਾਲੇ ਵੀ ਆਉਂਦੇ ਆ, ਪਰ ਜਿਹੜੇ ਇਹ ਸਰਾਣੇ ਦੇ ਉੱਤੇ ਡਿਜ਼ਾਈਨ ਕੱਢੇ ਹੋਏ ਨੇ ਇਹ ਭਾਈ ਹੱਥੀਂ ਬੁਣਤਾਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ।
ਕੱਢਦੇ ਹੁੰਦੇ ਆ।
ਅਹ ਇਧਰਲੇ ਪਾਸੇ ਜਿਵੇਂ ਦੀ ਕੋਈ ਆ ਬੰਦਾ ਬਣਾ ਰੱਖਿਆ ਨਿੰਮ ਜਾ ਤੇ ਆ ਉੱਠ ਖੜਾ ਹੈਗਾ। ਤੇ ਇੱਧਰ ਪਤਾ ਨਹੀਂ ਕੀ ਆ ਮੰਮੀ, ਆਹ ਕੀ ਆ?
ਇਹ ਕੁੜੀ ਬਣਾਦੀ ਖਾਲੀ ਘੋੜੀ ਹਣਕਦੀ ਉੱਤੇ ਨਾ ਦਿੰਦਾ ਵੀਰ ਜੀ।
ਗੁੜੀਆ ਜੀ ਆ ਏਦਾਂ ਦਾ ਕੁਛ ਭਾਈ। ਤੇ ਇਧਰਲੇ ਪਾਸੇ ਵੀ ਜਿਵੇਂ ਆ ਘੋੜੇ ਘੋੜੇ ਵਗੈਰਾ ਹੀ ਬਣਾਏ ਆ, ਇਹ ਘੋੜੇ ਜੇ ਬਣਾਏ ਆ।
ਹਾਂ ਹਾਂ।
ਤੇ ਦੋ ਆਪਣੇ ਕੁੜੀਆਂ ਜੀਆਂ ਬਣਾਤੀਆਂ ਵਿਚਾਲੇ। ਤੇ ਪਹਿਲਾਂ ਕੁੜੀਆਂ ਦੀਆਂ ਗੁੱਤਾਂ ਤੋਂ ਮੈਨੂੰ ਯਾਦ ਆ ਗਿਆ, ਪਹਿਲਾਂ ਐਂ ਗੁੱਤਾਂ ਕਰਕੇ ਰੱਖਦੇ ਹੁੰਦੇ ਸੀਗੇ ਪਹਿਲਾਂ ਵਾਲੇ ਪੁਰਾਣੇ ਸਮੇਂ ਦੇ ਵਿੱਚ, ਜਿਵੇਂ ਦੀ ਮੇਰੀਆਂ ਵੱਡੀਆਂ ਭੈਣਾਂ ਹੋਊਗੀਆਂ ਉਹ ਲਾ ਲਓ ਹਨਾ, ਜਾਂ ਵੀ ਚਲੋ ਇਹ ਸਾਡੀ ਦੇ ਵਿੱਚ ਹਜੇ ਫੇਰ ਥੋੜਾ ਜਿਹਾ ਘੱਟ ਗਿਆ ਸੀਗਾ ਕੰਮ ਜਾਂ, ਪਰ ਉਦੋਂ ਪਹਿਲਾਂ ਜਿਵੇਂ ਦੀ ਸੀਗਾ।
ਨਹੀਂ ਪਹਿਲਾਂ ਸੀਗਾ ਪੁੱਤ, ਜਦੋਂ ਤੇਰੀਆਂ ਭੈਣਾਂ ਸੀ।
ਹਾਂ ਹਾਂ ਪਹਿਲਾਂ ਹਾਂ ਹਾਂ ਉਦੋਂ ਉਦੋਂ ਸਕੂਲ ਦੇ ਵਿੱਚ ਦੋ ਗੁੱਤਾਂ ਕਰਕੇ ਜਾਂਦੇ ਹੁੰਦੇ ਸੀਗੇ, ਇਸ ਤਰੀਕੇ ਨਾਲ ਗੁੱਤਾਂ ਕੀਤੀਆਂ ਹੁੰਦੀਆਂ ਤੇ ਗੁੱਤਾਂ ਦੇ ਵਿੱਚ ਪਾਏ ਹੁੰਦੇ ਸੀ ਰੀਬਨ।
ਹਾਂ ਹਾਂ।
ਤੇ ਹੁਣ ਹੁਣ ਪੋਨੀਆਂ ਚੱਲ ਪਈਆਂ ਤੇ ਜੁੰਡੇ ਬਣਾ ਦਿੰਦੀਆਂ।
ਹਨਾ। ਆ ਹੁਣ ਤਾਂ ਉਹ ਪਰਮਾਨੈਂਟ ਸਟ੍ਰੇਟ ਕਰਾਉਣੇ ਹੈਗੇ, ਹੁਣ ਤਾਂ ਇਹੋ ਜਿਹੀਆਂ ਡਿਮਾਂਡਾਂ ਹੁੰਦੀਆਂ ਭਾਈ।
ਹਾਂ, ਹੈਂ ਤੇ ਅੱਗੇ ਵਧੀਆ ਸੀ ਮਾਹੌਲ ਜੀ, ਅੱਗੇ ਬਹੁਤ ਵਧੀਆ ਸੀ।
ਹੈਂ।
ਅੱਗੇ ਐ ਕੱਢਦੀਆਂ ਬੁੜੀਆਂ ਬੈਠੀਆਂ ਤੇ ਕੱਤਦੀਆਂ, ਹੁਣ ਕੋਈ ਰੋਟੀਆਂ ਪਕਾ ਕੇ ਨਹੀਂ ਰਾਜੀ ਤੇ ਕੱਢ ਕੱਤ ਤਾਂ ਕਿੱਥੋਂ ਲੈਣਗੀਆਂ, ਉਹ ਵੀ ਔਖੀਆਂ ਹੁੰਦੀਆਂ ਵੀ ਸਾਥੋਂ ਪੱਕਦੀਆਂ ਨੀ।
ਹੂੰ ਬਿਲਕੁਲ। ਹਾਂ ਵੀ ਇਹੋ ਜਿਹਾ ਕੁਛ ਅੱਜ ਕੱਲ੍ਹ ਆਮ ਹੀ ਜਿਹੜਾ ਹੈਗਾ ਭਾਈ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਸਰੀਰ ਸੋਹਲ ਹੋ ਗਏ, ਉਹੋ ਜਿਹਾ ਸਰੀਰ ਨਹੀਂ ਰਹੇ, ਮਸ਼ੀਨਰੀ ਜ਼ਿਆਦਾ ਆ ਗਈ ਤੇ ਕੁਛ ਜਿਹੜਾ ਹੈਗਾ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਆਪਣੇ ਦਿਮਾਗਾਂ ਨਾਲ ਖੇਡਦੀਆਂ ਹੈਗੀਆਂ ਤੇ ਦਿਮਾਗ ਹੀ ਉਹਨਾਂ ਨੇ ਆਪਣੇ ਇਹੋ ਜਿਹੇ ਕਰ।
ਹਮ, ਹਮ।
ਤੇ ਬਾਕੀ ਮੈਨੂੰ ਐਂ ਦੱਸ ਹੈਂ।
ਅੱ- ਅੱਗੇ ਸਦੇਹਾਂ ਉੱਠਦੀਆਂ ਬੁੜੀਆਂ, ਸਦੇਹਾਂ ਕੰਮ ਨਿਬੇੜ ਕੇ ਗਿਆਰਾਂ ਵਜੇ ਨੂੰ ਜੀ ਚਰਖੇ ਤੇ ਬਹਿ ਜਾਂਦੀਆਂ ਸੀ।
ਹੂੰ
ਤੇ ਜੇ ਦੋ ਦਰਾਣੀ ਜਠਾਣੀ ਹੈਗੀਆਂ, ਇੱਕ ਨੇ ਗੋਹਾ ਕੂੜਾ ਕਰਨਾ, ਇੱਕ ਨੇ ਚੁੱਲ੍ਹੇ ਦਾ ਕਰਨਾ।
ਹੂੰ
ਹੂੰ ਤੇ ਦਾਲਾ ਨਿਬੇੜ ਕੇ ਆਂਦੀਆਂ ਚਰਖੇ ਡਾਹ ਗਏ, ਫਲਾਨੀ ਨੇ ਚਰਖਾ ਡਾਹ ਲਿਆ, ਆਪਾਂ ਵੀ ਡਾਹ ਗਏ। ਰੀਸ ਕਰਦੀਆਂ ਸੀ ਕੰਮ ਦੀ। ਹੁਣ ਨੀ ਰੀਸ, ਹੁਣ ਤਾਂ ਬੈਠਣ ਦੀ ਰੀਸ ਹੈ, ਹੁਣ ਕੰਮ ਦੀ ਕੋਈ ਰੀਸ ਨਹੀਂ ਕਰਦੇ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਹੈਂ ਤੇ ਕੰਮ ਨਾਲ ਹੀ ਆ ਜੋ ਕੁਛ ਆਪਾਂ ਕਰਦੇ ਆ, ਕੰਮ ਕਰਾਂਗੇ ਤਾਂ ਭੁੱਖਾ ਨਹੀਂ ਬੰਦਾ ਮਰਦਾ।
ਹੂੰ
ਹੂੰ ਹੁਣ ਵੀ ਆਪ ਵੀ ਭੱਜੀ ਦਾ ਵੀ ਚਾਰ ਵਜੇ ਸੁਨੇਹਾ ਉੱਠ ਗਏ, ਪਸ਼ੂਆਂ 'ਚ ਜਾਈਏ, ਪਸ਼ੂਆਂ ਨੂੰ ਸੰਭਾਲ ਗਏ, ਰੋਟੀ ਟੁੱਕ ਦਾ ਕਰੀਏ ਸਾਰਾ। ਬੁੜੀਆਂ ਨੂੰ ਕਿੱਡੀ ਚਿੰਤਾ ਹੁੰਦੀ ਸੀ, ਦਿਹਾੜੀਏ ਦੱਪੇ ਖੇਤ ਹੁੰਦੇ, ਨਰਮਾ ਚੁਗਣ ਜਾਂਦੀਆਂ।
ਬਾਹਰ ਵਾਲ ਵੇਚਣ ਵਾਲਾ, ਬਾਹਰ ਵਾਲ ਵੇਚਣ ਵਾਲਾ।
ਹੈਂ ਤੇ ਦਾ- ਆਹੋ।
ਇਹ ਪਹਿਲਾਂ ਬਥੇਰੇ ਆਉਂਦੇ ਸੀਗੇ, ਪਹਿਲਾਂ ਬੜਾ ਚਾਅ ਚੜ੍ਹਦਾ ਸੀਗਾ। ਹੁਣ ਜਿਵੇਂ ਦੀ ਆਹ ਬਾਲ ਵੇਚਣ ਵਾਲਾ ਟੱਪਿਆ ਕਰੀ ਜਾਂਦਾ ਸੀਗਾ, ਬਾਲ ਵੇਚ ਲਓ, ਬਾਲ ਵੇਚ ਲਓ। ਆਹ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਭਾਈ ਜਦੋਂ ਆਪ ਛੋਟੇ ਹੁੰਦੇ ਸੀ, ਬਾਹਲਾ ਪੁਰਾਣਾ ਸਮਾਂ ਵੀ ਨਹੀਂਗਾ, ਕਿੱਡੀ ਕਿੱਡੀ ਸਾਡੀ ਉਮਰ ਆ।
ਨਹੀਂ, ਉਦੋਂ ਤਾਂ ਵੇਚਦੇ ਹੀ ਨਹੀਂ ਸੀ, ਉਦੋਂ ਤਾਂ ਰੁਲਦੇ ਸੀ ਪੈਰਾਂ 'ਚ।
ਹੈਂ ਕਦੋਂ?
ਜਦੋਂ ਉਦੋਂ ਨਹੀਂ ਆਉਂਦੇ ਹੁੰਦੇ ਸੀ ਇਹ।
ਨਹੀਂ ਉਦੋਂ ਨਹੀਂ, ਜਦੋਂ ਸਾਡੇ ਮੇਰੀ ਸੁਰਤੇ ਤਾਂ ਆਉਂਦੇ ਹੁੰਦੇ ਸੀ ਵਾਧੂ ਬਥੇਰੇ ਵੇਚੇ।
ਹਾਂ ਹਾਂ।
ਮੈਂ ਇੱਕ ਵਾਰੀ ਉਹ ਕੀ ਗਾਂ ਦੇ ਕਿ ਮੱਝ ਦੇ ਲੈ ਗਿਆ ਸੀਗਾ।
ਤੈਨੂੰ ਆਖਦੇ ਇਹ ਨਹੀਂ ਲੈਂਦੇ ਸੀ।
ਮੈਂ ਭਾਈ ਚੱਕੀ ਕੈਂਚੀ ਤੇ ਵਾਲ ਹੈ ਨਹੀਂ ਸੀ, ਉਹ ਕੁੱਜੀ ਜਿਹੀ ਰੱਖੀ ਹੁੰਦੀ ਸੀ, ਕੁੱਜੀ ਦੇ ਵਿੱਚ ਰੱਖ ਦਿੰਦੇ ਹੁੰਦੇ ਸੀ ਵਾਲ, ਜਾਂ ਆਲੇ ਜਿਹੇ ਹੁੰਦੇ ਸੀਗੇ, ਅਹ ਇੱਟਾਂ ਜਿਵੇਂ ਦੀ ਕੱਢ ਕੇ ਵਿੱਚੋਂ ਮੋਹਰਾ ਜਾਂ ਕੰਧ ਦੇ ਵਿੱਚ ਹੁੰਦਾ ਉਹਦੇ ਵਿੱਚ ਰੱਖ ਦਿੰਦੇ ਸੀ, ਜਾਂ ਜਾਂ ਜਿਵੇਂ ਦਰਾਜਾਂ ਜਿਹੀਆਂ ਹੁੰਦੀਆਂ ਸੀਗੀਆਂ, ਸੀਮੈਂਟ ਜਿੱਥੋਂ ਨਿਕਲ ਜਾਂਦਾ ਸੀਗਾ, ਮਿੱਟੀ ਵਾਲੀਆਂ ਕੰਧਾਂ ਹੁੰਦੀਆਂ ਸੀ ਉਹਦੇ ਵਿੱਚ ਤੁੰਨ ਦਿੰਦੇ ਸੀਗੇ, ਤੇ ਜਾਂ ਕੁੱਜੀਆਂ ਹੁੰਦੀਆਂ ਸੀਗੀਆਂ, ਕੁੱਜੀਆਂ ਦੇ ਵਿੱਚ ਕਈ ਵਾਰੀ ਪਾਏ ਹੁੰਦੇ ਸੀ।
ਉੱਥੋਂ ਲੈ ਜਾਂਦਾ ਸੀ। ਹਮ,
ਤੇ ਵਾਲ ਇੱਕ ਦਿਨ ਹਥਿਆਏ ਨਾ ਤੇ ਵੇਚਣ ਵਾਲਾ ਆਪਣੇ ਆਹ ਵਾਲ ਖਰੀਦਣ ਵਾਲਾ ਆ ਗਿਆ। ਇਹ ਆਪਾਂ ਨੂੰ ਇੱਕ ਤਾਂ ਦਿੰਦਾ ਹੁੰਦਾ ਸੀਗਾ ਫੁੱਲੇ ਜਿਹੇ ਦਿੰਦਾ ਹੁੰਦਾ ਸੀਗਾ ਰੂੰ ਜੀ ਵਾਲੇ, ਹਨਾ, ਗੁਲਾਬੀ ਜਿਹੇ, ਤੇ ਇੱਕ ਇੱਕ ਦਿੰਦਾ ਹੁੰਦਾ ਸੀ ਕਾਜੂ, ਹੋਰ ਕੀ ਦਿੰਦਾ ਸੀ, ਭਾਂਡੇ ਵੀ ਦੇ ਦਿੰਦੇ ਆ।
ਹਮ, ਗੁਲਾਬੀ ਜੇ। ਹਮ, ਹਮ,
ਤੇ ਮੈਂ ਵਾਲ ਜਦੋਂ ਨਾ ਥਿਆਏ ਤੇ ਮੈਂ ਚੱਕੀ ਕੈਂਚੀ ਤੇ ਗਾਂ ਦੇ ਕੱਟ ਲੈ ਕੇ ਗਿਆ ਸੀ, ਮੱਝ ਦੇ, ਗਾਂ ਦੇ ਪਤਾ ਨਹੀਂ ਭਈ ਮੱਝ ਦੀ ਪੂਛ ਦੇ ਵਾਲ ਵੱਢ ਕੇ ਲੈ ਗਿਆ।
ਮੱਝ ਦੇ।
ਤੇ ਉਹ ਦੇਖ ਕੇ ਸਿੱਧੇ ਸਿੱਧੇ ਵਾਲ ਉਹ ਤੇ ਲੰਮੇ ਲੰਮੇ, ਉਹ ਦੇਖ ਕੇ ਕਹਿੰਦਾ ਕਹਿੰਦਾ ਇਹ ਨਹੀਂ ਮੈਂ ਲੈਂਦਾ। ਮੈਂ ਕਿਹਾ ਯਾਰ ਵਧੀਆ ਉਹ ਤੂੰ, ਮੈਂ ਕਿਹਾ ਗੁੰਝਲਾਂ ਹੀ ਵਾਲੇ ਹੁੰਦੇ ਆ ਇਹ, ਤੈਨੂੰ ਵਧੀਆ ਪਲੇਨ ਵਾਲ ਲਿਆ ਕੇ ਦਿੱਤੇ। ਕਹਿੰਦਾ ਇਹ ਨਹੀਂ ਲੈਂਦਾ, ਇਹ ਨਹੀਂ ਚੱਲਦੇ।
ਇਹ ਨੀ ਚੱਲਦੇ ਜ਼ਿਆਦਾ। ਹੂੰ ਤੇ ਅੱਗੇ ਆਪਦੇ ਦਾਦੇ ਦਾਦੀਆਂ ਤੋਂ ਡਰਦੇ, ਦਾਦੀ ਇਹਦੀ ਲੜਨ ਲੱਗ ਗਈ, ਇਹਦੀ ਤੇ ਖੜ ਜਾ ਕਹਿੰਦਾ ਤੈਨੂੰ ਦਿੰਨੀ ਆ ਪਤਾ।
ਬੜੀ ਭੈੜੀ ਹੋਈ ਸੀ ਉਦੋਂ। ਹੂੰ ਹੂੰ
ਹੈਂ, ਇਹਦੇ ਦਾਦੇ ਨੇ ਕਿਹੜਾ ਲਾਈਆਂ।
ਅੱਗੇ ਡਰਦੇ ਸੀ ਬੱਚੇ ਦਾਦੇ ਦਾਦੀਆਂ ਤੋਂ, ਮਾਂ ਪਿਓ ਤੋਂ।
ਹੁਣ ਉਹ ਜਿਹੀਆਂ ਗੱਲਾਂ ਨਹੀਂ, ਹੁਣ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਬਦਲ ਗਈਆਂ।
ਹੂੰ ਹੂੰ।
ਤੇ ਬਾਕੀ ਮੈਨੂੰ ਐਂ ਦੱਸ ਮੰਮੀ, ਆਹ ਪਰਨਾ ਮੇਰੇ ਵਧੀਆ ਲੱਗਦਾ ਕਿ ਦੂਜੀ ਪੱਗ ਕਿ ਆ ਗੋਲ?
ਨਾ, ਆਹ ਗੋਲ ਵੀ ਸੋਹਣੀ ਲੱਗਦੀ ਹੈ ਤੇ ਦੂਜੀ ਪੱਗ ਵੀ ਸੋਹਣੀ ਲੱਗਦੀ ਹੈ।
ਉਹ ਫਿਰ ਬਾਬਿਆਂ ਦੇ ਸਾਰਿਆਂ ਦੇ ਗੋਲ ਬੰਨੇ, ਉਹ ਕਹਿੰਦੇ ਵੀ ਕੁੜਤਾ ਪਜਾਮਾ ਚਿੱਟਾ ਪਾ ਕੇ ਤੇ ਕਹਿੰਦੇ ਵੀ ਜੇ ਲੀਲੇ ਰੰਗ ਦੀ ਦਸਤਾਰ ਹੋਈ ਉਹ ਬੰਨ੍ਹ ਕੇ ਆਇਓ।
ਹੂੰ।
ਫਿਰ ਮੈਂ ਪੁੱਛਿਆ, ਮੈਂ ਕਿਹਾ ਬਾਬਾ ਦੂਜੀ ਪੱਗ ਬੰਨਾਂਗੇ ਕਿ ਵੀ ਇਹ ਦਮਾਲਾ ਟਾਈਪ?
ਅੱਛਾ।
ਉਹ ਕਹਿੰਦੇ ਦਮਾਲਾ ਟਾਈਪ ਬੰਨੋਗੇ ਵੀ ਵਧੀਆ ਲੱਗਦਾ ਥੋੜ੍ਹਾ ਜਿਹਾ, ਵੀ ਸਾਰੇ ਇੱਕੋ ਜਿਹੇ ਹੋਏ ਨੇ। ਮੈਂ ਕਿਹਾ ਚੱਲ ਦਮਾਲਾ ਟਾਈਪ ਬੰਨ੍ਹ, ਹੈ ਤਾਂ ਪੱਗ ਹੀ ਇਹ ਲੇੜ ਵਾਲੀ ਤੇ ਬੰਨ੍ਹ ਲਈ ਆ ਵੀ ਗੋਲ।
ਹੂੰ। ਤੇ ਤੂੰ ਰੋਟੀਆਂ ਤਾਂ ਪਾ ਆਉਂਦਾ। ਤੇ ਪਾਪਾ ਹੁਣ ਕਿਹੜੇ ਵੇਲੇ ਜਾਊਗਾ ਲਾਏ?
ਰੋਟੀਆਂ ਫਿਰ ਹੁਣ ਅਸੀਂ ਉੱਧਰ ਜਾਣਾ ਨਹੀਂ, ਉਹ ਤਾਂ ਪਾ ਦੇ ਹੋਣਗੇ ਕਿਸੇ ਨਾ ਕਿਸੇ ਨੇ।
ਕੀ ਉਹ ਕੋਈ ਨੀ ਪਤਾ, ਵਿਚਾਰੇ ਭੁੱਖੇ ਫਿਰਦੇ ਆ।
ਉਹ ਇਹ ਵੀ ਆ ਗਏ ਆਪਣੇ ਬਰਾੜ ਸਾਹਿਬ ਬਾਈ ਬਾਈ, ਜਿਹੜਾ ਨੰਬਰ ਪਹਿਲਾਂ ਆਪਣੇ ਕੋਲੇ ਸੀਗਾ ਉਹ ਹੁਣ ਭਾਈ ਭਾਈ ਸਾਹਿਬ ਹੁਣਾਂ ਨੇ ਲੈ ਲਿਆ ਹੈ।
ਮਾਤਾ ਸਤਿ ਸ੍ਰੀ ਅਕਾਲ।
ਕੱਲ ਤਾਂ ਫੋਟੋਆਂ ਫੋਟੋਆਂ ਖਿੱਚਣਾ
ਹੁਣ ਪੂਰਾ ਸੁੱਖ ਰੱਖੇ ਪ੍ਰਮਾਤਮਾ, ਬਸ ਚੜ੍ਹਦੀ ਕਲਾ ਹੋ ਜਾਣੀ ਹੁਣ ਆਪਣੀ,
ਹੈਂ ਆਪਣੀ।
ਹਾਂ
ਚੱਲ ਫੇਰ ਤਾਂ ਬਾਹਲੀ ਵਧੀਆ।
ਹੋਰ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਰੱਬ।
ਹਾਂ ਬਿਲਕੁਲ। ਨੰਬਰ ਤੇਰਾ ਬਾਈ ਬਾਈ ਹੈ ਨਾ?
ਹਾਂ ਹਾਂ
ਮੇਰੇ ਕੋਲੇ ਵੀ ਤਿੰਨ ਦਾ।
ਹਾਂ, ਤੇਰੇ ਕੋਲ ਚੱਲਦਾ ਸੀ।
ਹੋਰ ਫਿਰ ਸਿੰਘਾ ਚੜ੍ਹਦੀ ਕਲਾ?
ਬਹੁਤ ਵਧੀਆ, ਚੜ੍ਹਦੀ ਕਲਾ।
ਕੁੜਤਾ ਮੈਂ ਚਿੱਟਾ ਨਹੀਂ ਪਾ ਕੇ ਆਇਆ।
ਚਿੱਟੇ ਸਮਾਉਣੇ ਯਾਰ, ਲੈ ਕੇ ਆਉਣੇ ਆ ਹੁਣ, ਚਿੱਟੇ ਲਿਆਉਣੇ ਆ।
ਅੱਛਾ
ਰੰਗ ਦੱਸ, ਹੁਣ ਤਾਂ ਤਿੰਨ ਚਾਰ ਲਿਆਵਾਂਗੇ ਚਿੱਟੇ।
ਠੀਕ ਹੈ ਜੀ। ਤੇ ਭਾਈ ਸਾਹਿਬ ਹੁਣੀ ਜਿਹੜਾ ਹੈਗਾ ਭਾਈ ਆਪਦੀ ਸਕਾਊਟਾਂ ਦਾ ਇੰਨਾ ਕੁ ਜ਼ਿਆਦਾ ਖਿਆਲ ਰੱਖਦੇ ਆ, ਮਿੱਟੀ ਕਰਦਾ ਤਾਂ ਘੱਟਾ ਤਾਂ ਇੰਨਾ ਕੁ ਵੀ ਨਹੀਂ ਪੈਣ ਦਿੰਦੇ ਹੈ। ਇਹੋ ਜਿਹੀ ਕੋਈ ਗੱਲਬਾਤ ਹੀ ਹੈ ਨਾ। ਕੱਲ ਸਾਰਾ ਦਿਨ ਬਾਈ ਦੀ ਗੱਡੀ ਦੀਆਂ ਗੱਲਾਂ ਹੀ ਚੱਲੀ ਗਈਆਂ, ਕਿਉਂਕਿ ਕੱਲ ਚਿੱਕੜ ਵਗੈਰਾ ਬਹੁਤ ਸੀ ਰਾਮੇ ਵਾਲੇ ਪਾਸੇ। ਤੇ ਬਾਬੇ ਹੁਣੀ ਕਹਿੰਦੇ ਭਾਈ ਵੀ ਜਿਹੜਾ ਹੈਗਾ ਨਵਦੀਪ ਤਾਂ ਨਹੀਂ ਇੰਨੀ ਚਿੱਕੜ ਦੇ ਵਿੱਚ ਵੜਨ ਦਿੰਦਾ ਗੱਡੀ। ਚੱਲ ਬਸ ਆਸ਼ਾ ਜੀ ਆਉਂਦਾ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਸਵਿਫਟ। ਓਏ ਇਹ ਕਾਰ ਸੇਵਾ ਵਾਲੇ ਜਾਂਦੇ ਆ, ਇਹ ਸਾਡੇ ਡੱਬ ਵਾਲੀ ਪਿੰਡ ਦਾ ਅੱਡਾ ਜੀ। ਤੇ ਵਾਹਿਗੁਰੂ ਸੱਚਾ ਪਾਤਸ਼ਾਹ ਸਫਰਾਂ ਦੌਰਾਨ ਅੰਗ ਸੰਗ ਸਹਾਈ ਹੋਇਓ ਜੀ। ਹੈਂ ਉਹ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਹੋ ਬਈ? ਚੜ੍ਹਦੀ ਕਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਠੀਕ ਠਾਕ ਜੀ।
ਆ ਜੋਨੀ ਚੱਕੀ ਆ ਕੋਲਾ ਜੱਤ ਮੰਜੇ ਤੇ ਜਵਾਕਾਂ ਨੇ।
ਆਪਾਂ ਆਏ ਸੀ ਜੀ ਡੇਰਾ ਬਾਬਾ ਰੂਮੀ ਸਾਹਿਬ ਜੀ, ਬਠਿੰਡਾ ਭੁੱਚੋ ਵਿਖੇ। ਤੇ ਬਹੁਤ ਸੋਹਣਾ ਜਿਹੜਾ ਇੱਥੇ ਹੈਗਾ, ਇੱਥੋਂ ਦਾ ਸਾਰਾ ਸਿਸਟਮ ਲੱਗਿਆ ਤੇ ਬਹੁਤ ਸੋਹਣੀਆਂ ਜਿਹੜੀਆਂ ਹੈਗੀਆਂ ਆਹ ਲੰਗਰ ਹਾਲ ਦੀ ਬਿਲਡਿੰਗ ਤੇ ਹੋਰ ਵੀ ਜਿਹੜੀਆਂ ਬਿਲਡਿੰਗਾਂ ਤਿਆਰ ਹੋ ਰਹੀਆਂ ਨੇ ਜੀ। ਬਹੁਤ ਵਧੀਆ ਕਾਰਜ ਚੱਲੀ ਜਾਂਦੇ ਨੇ ਕਾਰ ਸੇਵਾ ਦੇ। ਤੇ ਇੱਧਰ ਜਿਹੜੇ ਹੈਗੇ ਆ ਬੱਚੇ ਤੇ ਸੰਗਤ ਜਿਹੜੇ ਹੈਗੀ ਆ ਪਾਠ ਪੜ੍ਹੀ ਜਾਂਦੀ ਹੈ ਜੀ। ਤੇ ਬਹੁਤ ਵਧੀਆ ਜਿਹੜਾ ਇੱਥੋਂ ਦਾ ਸਿਸਟਮ ਲੱਗਿਆ, ਪਹਿਲੀ ਵਾਰੀ ਮੈਂ ਇੱਥੇ ਆਇਆ।
ਉਹ ਪਹਿਲਾਂ ਪਹਿਲਾਂ ਹਾਂਜੀ ਹਾਂਜੀ ਬਾਈ ਕੋਲ ਘੋੜੇ ਦਾ ਤਬੇਲਾ। ਤੇ ਇੱਥੇ ਆ ਸਕਦੇ ਹੋ ਭਾਈ ਕਿਸੇ ਨੇ ਆਉਣਾ ਹੋਵੇ। ਬਾਈ ਦਾ ਅੱਜ
ਆਪਣਾ ਬਹੁਤ ਪਿਆਰ ਆ ਜੀ ਉਹਦੇ ਨਾਲ, ਮੇਲ ਬਹੁਤ ਆਉਂਦਾ।
ਸ਼ੂਟ ਕਰਨ ਵਾਸਤੇ, ਕਪਲ ਸ਼ੂਟ ਵਗੈਰਾ ਕਰਨ ਵਾਸਤੇ ਵਧੀਆ ਸੀਨ ਜਿਹਾ ਬਣਾ ਰੱਖਿਆ ਗਾ। ਆ ਇੱਧਰ ਟੈਲੀਫੋਨ ਬੂਥ ਜਿਹਾ ਬਣਾਇਆ ਤੇ ਛਤਰੀ ਜਿਹੀ ਲਾ ਕੇ ਕੈਫੇ ਜਿਹਾ ਬਣਾ ਰੱਖਿਆ ਉੱਪਰ ਜਿਹਾ।
ਕਰਦੇ ਆ, ਪਰ ਫਿਰ ਵੀ ਸਮਾਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ।
ਆਜੋ ਬਾਬਾ ਜੀ।
ਜਦੋਂ ਮੇਰੀ ਮਾਤਾ ਦੀ ਮਾਤਾ ਦੀ ਡੈਥ ਹੋਈ ਸੀ, ਮੈਂ ਵੱਡੇ ਬਾਈ ਨੂੰ ਗਿਆ ਸੀ।
ਰਵਿੰਦਰ ਸਿੰਘ
ਮੈਂ ਕਿਹਾ
ਕੋਈ ਨਹੀਂ, ਮੈਂ ਚੱਕ
ਮੈਨੂੰ ਲੱਗਦਾ ਇਹ ਉਹ ਹੈ।
ਫਰਾਰੀ
ਨਹੀਂ, ਫਰਾਰੀ ਨਹੀਂ।
ਫਰਾਰੀ ਵੀ ਨਹੀਂ, ਮਰਸੀਡੀਜ਼ ਵਾਲਿਆਂ ਦੀ ਨਾ ਹੋਵੇ ਕਿਤੇ ਇਹ।
ਘੋੜਾ ਤਾਂ ਉਹਨਾਂ ਦਾ ਜੌਂਡੀਅਰ ਵਾਲਾ ਦਾ।
ਲੈ ਹੋਰਾ ਹੈ ਲਪੋਵਾ।
ਲਪੋਵਾ
ਇਹ ਆਪਣੇ ਹੈ ਨਹੀਂ, ਬਾਹਰ ਦੀ ਗੱਡੀ ਹੈ ਨਹੀਂ ਆਪਣੀ।
ਲਪੋਵਾ ਕੀ ਜਿਹੜੀ ਵੀ
ਇਹ ਹੈ ਗੱਡੀ ਬਹੁਤ, ਇਹਦੇ ਫਰਿੱਜਾਂ ਫਰੁੱਜਾਂ ਬਣੀਆਂ ਪਈਆਂ ਜੀ, ਫਰਿੱਜ ਵੀ ਬਣੀ ਹੋਈ ਸੀ ਇਹਦੇ, ਬਹੁਤ ਇਹ ਤਪਾਈ ਆ ਜੀ।
ਕੀ ਫਰਿੱਜ ਬਣੀ ਸੀ?
ਹਾਂਜੀ, ਫਰਿੱਜ ਬਣੀ ਹੋਈ ਸੀ ਵਿੱਚ
ਅੱਛਾ, ਮਗਰਲੇ ਪਾਸੇ ਆ।
ਉਹਨਾਂ ਵੇਲੇ ਦੀ ਲਗਜ਼ਰੀ ਗੱਡੀ ਹੈ ਨਾ ਇਹ।
ਬਾਹਲਾ ਕੁਛ ਸੀ। ਆਹ ਬੰਦ ਕਰਾ ਦਿੱਤੀ ਬਾਰੀ ਜੀ।
ਨਹੀਂ, ਜਿੰਨੀ ਹੈਗੀ ਆ ਸਾਰੀ ਰੀਜਨਲ ਹੀ ਹੈ ਜੀ ਬਾਕੀ।
ਇਹ ਬਾਕੀ ਸਾਰੀ ਰੀਜਨਲ ਆ ਬਾਈ, ਆਹ ਤਾਂ ਬਾਅਦ ਚ ਲਵਾਈਆਂ ਨਾ ਮੈਟ ਮੂਟ ਜੇ।
ਠੀਕ ਹੈ। ਅੱਛਾ,
ਲੰਬਾਈ ਕਿੰਨੀ ਆ? ਆ ਗੀਜ਼ਰ ਚ ਪਾ ਕੇ ਸੂਟ ਬਣਾ।
ਹੱਥ 'ਚ ਫੜ। ਆ ਵੀ ਰੰਗ ਜਿਹਾ ਕਰਕੇ ਸੋਹਣਾ ਬਣਾ ਰੱਖਿਆ ਨਾ।
ਇਹਨਾਂ ਨੇ ਪੈਣਾ ਤੰਬੂ ਆ ਵੀ ਮਾੜਾ ਨਹੀਂ, ਛੋਟਾ ਜਿਹਾ।
ਹਾਂ, ਇਹੋ ਜਿਹਾ ਟੈਂਟ ਹੁੰਦਾ ਸੀ ਮੇਰੇ ਕੋਲੇ
ਕੱਲੇ ਸਿੰਘ ਨੇ ਪੈਣਾ ਆਰਾਮ ਨਾਲ।
ਹਾਂ, ਅੱਛਾ, ਲਾ ਲੈਂਦੇ।
ਬਾਬਾ, ਸਾਈਕਲ ਤੇ ਆਹੀ ਟੈਂਟ ਲੈ ਕੇ ਚੱਲਿਆ ਸੀ ਮੈਂ ਵੀ।
ਅੱਛਾ, ਆਹ ਹੁੰਦਾ ਨਾ ਇਹ ਵਧੀਆ, ਦੋ ਬੰਦੇ ਵਧੀਆ ਪੈ ਜਾਂਦੇ ਆਰਾਮ ਨਾਲ ਇਹ 'ਚ।
ਸਹੀ ਹੈ।
ਹਾਂ,
ਥੱਲੇ ਧਰਤੀ 'ਚ ਹੀ ਗੱਡਿਆ ਜਾਂਦਾ ਇਹ।
ਹਵੇਲੀ ਬਾਅਦ ਚ ਦਿਖਾਉਂਦੇ ਆ, ਪਹਿਲਾਂ ਤੁਹਾਨੂੰ ਪਹਿਲਾਂ ਕੱਚਾ ਘਰ ਦਿਖਾ ਕੇ ਆਉਂਦੇ ਪੁਰਾਤਨ ਸਮੇਂ ਦਾ।
ਆਹ ਤਾਂ ਬੜੀ ਘੜੀ ਚੀਜ਼ ਬਣਾ।
ਰਾਤਾਂ ਚ ਲੈ ਕੇ ਚੱਲਦੇ ਤੁਹਾਨੂੰ ਅੱਜ, ਪੁਰਾਣੇ ਸਮੇਂ ਚ ਲੈ ਕੇ ਚੱਲਦੇ।
ਆਪਣਾ ਚਾਹ ਆਇਆ ਸੀ।
ਉਹ ਤੁਹਾਡੀ ਇੱਕੀ ਵਾਲੀ ਸੇਵਾ ਪ੍ਰਾਤਣ ਤੇ ਲੱਗੀ, ਇਹਦੇ ਨਾਲ ਦੀ ਝੌਂਪੜੀ ਪਾਈ ਅਸੀਂ ਉੱਥੇ, ਆ ਇਹਦੇ ਨਾਲ ਦੀ ਐ ਸਰ ਪਾ ਕੇ ਨਾ ਛੋਟੀ ਜਿਹੀ ਬਣਾਈ ਹੈ, ਕਿਹੜਾ ਸਿੰਘ ਪਰਿਵਾਰ ਬੈਠਾ ਆਪਣਾ।
ਹਾਂ, ਉੱਥੇ ਲੱਗੀ ਇਹਦੇ ਨਾਲ ਦੀ ਬਣਾ ਰੱਖੇ ਸੀ।
ਤਾਂ ਫਿਰ ਉੱਧਰ ਕਿਹੜਾ ਖੁੱਲੀ ਜਗ੍ਹਾ ਸੀ, ਹਜੇ ਰਿਹਾਇਸ਼ ਪ੍ਰਬੰਧ ਤਾਂ ਹੋਇਆ ਨਹੀਂ। ਫਿਰ ਅਸੀਂ
ਲੋਕੇਸ਼ਨ ਦਾ ਬਾਕਮਾਲ ਹੀ ਬਣਾ ਰੱਖੀ ਹੈ ਗਾਂ ਤਾਂ ਉੱਧਰ ਵੇਖ।
ਨਹੀਂ ਕਿਸੇ ਨੂੰ ਛੋਟਾ ਜਿਹਾ ਚਲਾ ਆ ਆਨੰਦ ਕਿਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਹਿਲਾਂ ਪਹਿਲਾਂ ਆ ਕੇ ਇੱਥੇ ਬਹਿ ਜਾਂਦੇ ਆ।
ਇਹ ਆ ਕੇ ਨਹੀਂ ਨਾ ਇੱਕ ਫੀਲ ਕਰਕੇ ਗਏ
ਮੈਂ ਤਾਂ ਇਹ ਚੀਜ਼ ਨੂੰ ਬਹੁਤ ਸਮਝਦਾ।
ਵੀ ਵਸਦੇ ਘਰ ਸਾਡੇ, ਵੀ ਸਾਡੇ ਵਸਦੇ ਘਰ ਆਏ ਪਰਿਵਾਰ ਏਦਾਂ ਦੇ ਸਾਡੇ ਘਰ ਹੁੰਦੇ ਸੀਗੇ। ਇਹ ਨਾਲੇ ਇੱਕ ਗੱਲ ਹੋਰ ਹੈ, ਕੋਈ ਬਾਹਲੀਆਂ ਪੁਰਾਣੀਆਂ ਗੱਲਾਂ ਨੇ, ਹੁਣ ਦੀਆਂ ਗੱਲਾਂ ਮੈਂ ਸਾਰੀਆਂ ਚੀਜ਼ਾਂ ਵੇਖੀਆਂ ਏ। ਆ ਵੀਹ ਕੁ ਸਾਲਾਂ ਦਾ ਹੀ ਸਿਸਟਮ ਜਿਹੜਾ ਬੰਦ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ ਤਾਂ ਇਹ
ਕੱਚੇ ਘਰ ਬਰਾੜ ਸਾਹਿਬ
ਸੰਦੂਖ ਪਿਆ ਹੈ,
ਅਸੀਂ ਵੀ ਟਿਕਾਣੇ ਤੇ ਹੁਣ ਆਏ ਹਾਂ।
ਮੈਂ ਬਾਬਿਆਂ ਨੂੰ ਦਿਖਾਉਣੇ ਆ, ਮੈਂ ਕਿਹਾ ਆ ਜਾਓ।
ਬਾਬਾ ਬਾਬੇ ਨੇ ਤਾਂ ਆਸਣ ਗ੍ਰਹਿਣ ਕਰ ਲਿਆ ਉੱਤੇ।
ਬਾਈ ਦਾ ਪੇਜ ਆਪਣੇ ਚਾਚੇ ਦਾ ਮੁੰਡਾ ਹੈ।
ਠੀਕ ਹੈ ਜੀ।
ਬਰਾੜ ਸਫਰਨਾਮੇ ਦੇ ਨਾਮ ਤੇ।
ਮੈਂ ਕਿਹਾ ਮਾੜਾ ਜਿਹਾ ਦਿਖਾ ਦਈਏ ਆਪਾਂ ਵੀ।
ਹੁਣੀ ਇਹ ਸਵਾ ਮਹੀਨੇ ਬਾਅਦ ਆਇਆ, ਸਾਈਕਲ ਤੇ ਗਿਆ ਸੀ ਲਦਾਖ, ਉਧਰ ਜਾ ਕੇ। ਇਹ ਹੈ ਬਾਈ LAKHWINDER ਮਾਨ ਜੀ ਦੀ ਗੱਲ ਕਰਦਾ ਮੈਂ।
ਹਾਂਜੀ ਹਾਂਜੀ, ਇਹ ਬਾਈ ਕੋਲ ਆਵਾਂਗੇ ਕਿਸੇ ਦਿਨ ਬਾਈ ਦਾ ਨਾ।
ਜ਼ਿਆਦਾ ਵੱਧ ਖਰਚਾ ਆਉਂਦਾ ਹੋਣਾ ਬਾਬਾ, ਲਿਪਾ ਲਪਾਈ ਬੁੜੀਆਂ ਦੇ ਗੋਡਿਆਂ ਦੇ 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 ਪਏ ਹੋਏ ਆ।
ਇਹ ਸਾਰਾ ਇਹ ਬਾਈ ਭਾਈ ਬਠਿੰਡੇ ਵਾਲੇ ਮਾਨ ਦੇ ਜਿਹੜਾ ਹੈਗਾ ਪ੍ਰੀ ਵੈਡਿੰਗ ਲੋਕੇਸ਼ਨ ਹੈਗੀ ਹੈ, ਤੇ ਇੱਥੇ ਆ ਸਕਦੇ ਹੋ ਭਾਈ ਕਿਸੇ ਨੇ ਆਉਣਾ ਹੋਵੇ। ਘੋੜੇ ਦਾ ਤਬੇਲਾ
ਘੋੜੇ, ਮੈਂ ਘੋੜਿਆਂ ਦੇ ਨਾਂ ਤੇ ਵੀ ਬਹੁਤ ਵਧੀਆ ਪੇਜ ਆ ਆਪਣਾ।
ਹੈ। ਅੱਛਾ ਜੀ,
ਇਹਦੀ ਬਛੇਰੀ ਮਹੀਨਾ ਕੁ ਹੋ ਗਿਆ ਪੂਰੀ ਹੋ ਗਈ, ਛੇ ਮਹੀਨੇ ਦੀ ਗੱਭਣ ਸੀਗੀ ਉਹ। ਕੁਛ ਨਹੀਂ, ਐ ਕੁਛ ਨਹੀਂ ਕਹਿੰਦੀ। ਇਹ ਤਾਂ ਬਾਹਲੀ ਸਿਆਣੀ ਆ, ਜਿੰਨੀ ਕੁ ਉਨੀ ਥੋੜੀ।
ਠੀਕ ਹੈ। ਹਾਂਜੀ, ਵਾਹਿਗੁਰੂ ਜੀ।
ਉਮਰ ਵਾਹਵਾ ਹੈ ਨਾ।
ਹਾਂ,
ਇਹ ਤੇ ਠੂਣਾ ਲੈਣਾ ਬਾਬਾ।
ਕੁਛ ਲੈ ਆਏ ਕੁਛ ਨਾ।
ਹੁਣੇ ਕਿਵੇਂ ਯਾਰ?
ਇਹਦੀ ਬਛੇਰੀ ਦੀ
ਵਾਹਿਗੁਰੂ।
ਉੱਥੇ ਹੁੰਦੀ ਬਣਾਈ।
ਸਹੀ ਆ।
ਆਪਾਂ ਕੱਲ ਨੂੰ ਜਾਂ ਪਰਸੋਂ ਬਣਾਓ, ਕੀ ਬੋਲਦੇ ਨੂੰ ਆਰਕੀਟੈਕਟ। ਆਹ ਚੀਜ਼ ਆਪਾਂ ਦੋ ਸਾਈਡਾਂ ਤੇ ਬਣਾਉਣੇ, ਨਾਲੇ ਤਾਂ ਮੋਰਚਾ ਬੰਦੀ ਵੇਖੋ ਵੀ ਸਿੰਘ ਨੇ ਪਹਿਰੇ ਵਾਸਤੇ ਖੜਨਾ ਹਨਾ।
ਬਹੁਤ ਸੋਹਣੀ ਜੀ ਹੈ।
ਤੇ ਇਹ ਕਿੰਨੇ ਫੁੱਟ ਜਗ੍ਹਾ ਚ ਹੈ ਜੀ? ਮਤਲਬ ਆਹ ਅੱਛਾ, ਆਪਾਂ ਨਾ ਡਿਊਟੀ ਵਾਸਤੇ ਅਠਾਰਾਂ ਫੁੱਟ ਜਗ੍ਹਾ ਛੱਡੀ, ਬਹੁਤ ਹੈ ਅਠਾਰਾਂ ਫੁੱਟ ਚ ਆਹ ਚੀਜ਼ਾਂ ਬਣ
ਧਿਆਨ ਤੇ ਨਹੀਂ ਆਉਂਦਾ ਜੀ, ਮਤਲਬ ਐਵੇਂ ਕਿਵੇਂ
ਸਾਰਾ ਤਾਂ ਬਹੁਤ ਆ। ਸ਼ਾਂਤੀ ਬਹੁਤ ਆ, ਲੋਕੇਸ਼ਨ ਬਹੁਤ ਵਧੀਆ।
ਸ਼ਾਂਤੀ ਕੀ ਬਾਈ ਯਾਰ, ਜਦੋਂ ਲੱਗੇ ਨਾ ਪਲਾਸਟਿਕ ਕਰਨ ਆ ਗਈ।
ਅੱਜ ਤੁਹਾਨੂੰ ਐਂਟਰੀ ਕਰਾਉਣੇ ਆ ਭਾਈ ਲਾਹੌਰ ਚ। ਰੇਲ ਗੱਡੀ ਕਿੱਥੇ ਹੈ?
ਇਹ ਗੱਡੀ ਗਈ ਵੀ ਆ,
ਤੇਰੇ ਗੱਡੀ ਗਈ ਵੀ ਹੈ, ਟਾਈਮ ਨਹੀਂ ਹੋਇਆ। ਆ ਅਜੇ ਦੀ ਚਾਹ ਇੱਥੇ ਬਣਦੀ ਹੈ।
ਅਟਾਰੀ ਅਟਾਰੀ ਬਾਰਡਰ ਵੀ ਬਣਾ ਰੱਖਿਆ ਹੈ।
ਲਓ ਜੀ।
ਬਾਬਾ ਜੀ
ਬਾਬਾ ਜੀ, ਸਮਾਗਮ ਰੱਖ ਕੇ ਕਿੱਧਰ ਨੂੰ ਚੱਲ ਪਏ?
ਇਹ ਮਾਣ ਆਪਾਂ ਨੂੰ ਚੜ੍ਹਦੀ ਕਲਾ ਵਾਲੇ ਹੀ ਮਿਲਦੇ ਆ ਨਾ ਬਰਾੜ ਸਾਹਿਬ।
ਨੇ ਇੱਕੀ ਹਜ਼ਾਰ ਦੀ ਇੱਕੀ ਹਜ਼ਾਰ ਦੀ ਕਟਾਈ ਸੀ।
ਬਾਬਾ ਆਪਣੇ ਬਾਈ ਜੀ ਦੇ ਪੇਜ ਤੇ ਪਾਵਾਂਗੇ ਜੋਨੀ ਵਾਲਾ।
ਬਾਈ ਦਾ ਅੱਜ ਨਹੀਂ, ਇੱਕ ਬਾਈ ਦਾ ਕੱਦ ਕਾਠ ਉਹੋ ਜਿਹਾ, ਬਾਲ ਵੀ ਬਾਈ ਦੇ
ਉਹ ਤਾਂ ਠੀਕ ਹੈ। ਮੈਂ ਕਿਹਾ
ਪੂਰੇ ਕਹਿਣ ਲੱਗਾ ਤਾਂ ਮੰਨ ਲਾ ਅਸੀਂ ਆਏ।
ਉਹੋ ਜਿਹਾ, ਬੱਬੂ ਬੱਬੂ ਮਾਨ ਹੀ ਲੱਗ ਰਹੀ ਮੈਂ।
ਬੱਬੂ ਮਾਨ ਨਹੀਂ, ਬੱਬੂ ਮਾਨ ਨਹੀਂ, ਉਧਰੋਂ ਲਾਹੌਰ ਦੀ ਫੋਟੋ ਆਪਾਂ ਲਾ ਦੀ ਨਾ, ਆਖਣਗੇ ਪਾਕਿਸਤਾਨ 'ਚ ਬੰਦਿਆਂ ਨਾਲ ਸੰਬੰਧ ਹੈ ਇਹਨਾਂ ਦੇ। ਲਾਹੌਰ ਮਿਲ ਕੇ ਆਏ ਜਾ ਕੇ, ਆਪਾਂ ਉਹਦੀ ਚੱਕ ਲੈਣਾ ਉਹਨਾਂ ਨੇ ਕੰਮ। ਮਜ਼ਾਕ ਨਹੀਂ ਕਰਦਾ, ਤੁਸੀਂ ਆ ਪਾ ਕੇ ਵੇਖ ਲਓ ਰਿਜ਼ਲਟ ਲਿਖਣਾ ਦਾ। ਕਿਉਂ ਲਾਹੌਰ
ਵਾਲਾ ਸਿੰਘ ਦਾ ਆਪਾਂ ਵੀ ਮਾਣ ਬਖਸ਼ਿਆ ਫਿਰ।
ਪਿਆਰ ਆਪਣਾ ਆਪਣਾ ਬਹੁਤ ਪਿਆਰ ਆ ਜੀ ਉਹਦੇ ਨਾਲ ਵੀ, ਇੱਥੇ ਬਹੁਤ ਆਉਂਦਾ।
ਸਾਡੇ
ਨਹੀਂ, ਵਧੀਆ, ਆਪਣੇ ਨਾਲ ਵੀ ਚੰਗਾ ਪ੍ਰੇਮ ਹੈ।
ਇੱਥੇ ਉਹ ਮਤਲਬ ਚਾਰ ਚਾਰ ਦਿਨ ਬੈਠਾ ਰਹਿੰਦਾ ਜੀ, ਸ਼ੂਟ ਕਰਕੇ ਪੂਰੀ ਫਿਲਮ ਪੂਰੀ ਲੈ ਜਾਂਦਾ।
ਅੱਛਾ ਜੀ। ਹਾਂ, ਹੁਣ ਵੀ ਆਉਣਾ ਉਹਨਾਂ ਨੇ।
ਬਈ ਬਈ ਸ਼ੂਟ ਵਾਸਤੇ ਹੁੰਦਾ। ਮੰਨ ਲਾ ਇਹ ਜਿਹੜੀ ਆਪਣੀ ਅੱਖ ਦੇਖਦੀ ਹੈ ਹੋਰ ਆ ਕੈਮਰੇ
ਪੁੱਛ ਗਿੱਛ ਕੇਂਦਰ ਬੰਦ ਪਿਆ ਹੈ, ਸਟੇਸ਼ਨ ਮਾਸਟਰ। ਮੈਂ ਪੁੱਛ ਗਿੱਛ ਕਰਨ ਜਾਂਦਾ ਸੀਗਾ, ਸਟੇਸ਼ਨ ਹੀ ਬੰਦ ਪਿਆ ਅੰਦਰੋਂ।
ਆਓ ਕਰੋ ਸਟੇਸ਼ਨ ਟਿਕਟ ਆ ਗਈ, ਫਿਰ ਟਾਈਮ ਓਵਰ ਹੋ ਗਿਆ ਨਾ।
ਹੈ ਨਵਦੀਪ, ਮੈਂ ਪੁੱਛ ਗਿੱਛ ਕਰਨ ਜਾਂਦਾ ਸੀ, ਮੈਂ ਕਿਹਾ ਅੰਦਰੋਂ ਬੰਦ ਹੀ ਪਿਆ ਕਾਊਂਟਰ। ਇੱਧਰ ਆ ਗਿਆ ਜੀ ਅਟਾਰੀ ਬਾਰਡਰ। ਇਹ ਉਧਰਲੇ ਪਾਸੇ ਗੇਟ ਨਿਕਲ ਜਾਂਦਾ ਇਹਦਾ ਤਾਂ। ਤੇ ਭਾਈ ਜਿਹੜਾ ਹੈਗਾ ਮਾਨ ਸਾਹਿਬ ਹੋਰਾਂ ਨਾਲ ਫੋਟੋਆਂ ਫਟਮਾਂ ਕਰਾ ਲਈਆਂ ਤੇ ਹੁਣ ਆਪਾਂ ਪਾਉਂਦੇ ਇੱਥੋਂ ਚੱਲ ਜੀ। ਲੀਲੋ ਲੀਲੀ ਹੋਇਆ ਪਿਆ ਕੰਮ ਇੱਥੇ ਤਾਂ। ਆ ਸਾਰਾ ਜਿਹੜਾ ਹੈਗਾ ਭਾਈ ਆਪਣੇ ਪ੍ਰੀ ਵੈਡਿੰਗ ਵਗੈਰਾ ਸ਼ੂਟ ਕਰਨ ਵਾਸਤੇ ਜੁਗਾੜ ਬਣਾਇਆ ਹੋਇਆ ਬਾਈ ਵਰਗਾਂ ਨੇ, ਬਹੁਤ ਵਧੀਆ। ਆ ਪੀਂਘ ਵਗੈਰਾ ਇੱਧਰਲੇ ਪਾਸੇ, ਇੱਧਰਲੇ ਪਾਸੇ ਪਾਰਕ ਪੂਰਕ ਜਿਹਾ, ਉਹ ਉਧਰ ਫੋਰਡ ਭਾਈ ਸਾਹਿਬ ਹੁਣੀ ਵੀ ਖੜੇ ਨੇ। ਇੱਧਰ ਆਪਣੇ ਸਾਈਕਲ ਜੇ ਖੜਾ ਰੱਖਿਆ, ਗੁੱਡਾ ਗੁੱਡੀ ਜੇ ਖੜੇ ਆ ਤੇ ਕਿਤਾਬਾਂ ਜੀਆਂ ਵੀ ਪਈਆਂ ਗੀਆਂ। ਕਪਲ ਸ਼ੂਟ ਵਗੈਰਾ ਕਰਨ ਵਾਸਤੇ ਵਧੀਆ ਸੀਨ ਜਿਹਾ ਬਣਾ ਰੱਖਿਆ ਗਾ। ਆ ਇੱਧਰ ਟੈਲੀਫੋਨ ਬੂਥ ਜਿਹਾ ਬਣਾਇਆ ਤੇ ਛਤਰੀ ਜੀ ਲਾ ਕੇ ਕੈਫੇ ਜਿਹਾ ਬਣਾ ਰੱਖਿਆ ਓਪਨ ਜਿਹਾ।
ਠੀਕ ਹੈ ਸਰ, ਠੀਕ ਹੈ ਮਾਨ ਸਾਹਿਬ।
ਇਹਨੂੰ ਮਿਲਾ ਜਾਓ ਇਹਨੂੰ।
ਅੱਛਾ, ਉਹ ਤਾਂ ਹੀ ਹਾਰਨ ਮਾਰੀ ਜਾਂਦੇ।
ਅੱਛਾ, ਬੰਦੇ ਆ ਗਏ।
ਆ ਕਾਰਡ ਕੱਢੀ ਆਪਣਾ LAKHWINDER ਇੱਕ।
ਕੱਢਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਫਤਿਹ।
ਹੋਰ ਬਾਈ ਜੀ ਠੀਕ ਹੋ?
ਹਾਂਜੀ। ਖਾਲਸਾ ਵਾਹਿਗੁਰੂ ਫਤਿਹ।
ਹੂੰ, ਕਿਵੇਂ ਆ ਪਤੰਦਰ ਸਿੰਘ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਹਾਲ ਹੈ ਜੀ? ਹਾਂਜੀ, ਠੀਕ ਹੋ? ਹਾਂਜੀ, ਚੜ੍ਹਦੀ ਕਲਾ ਚ। ਹਾਂਜੀ ਹਾਂਜੀ।
ਲੋ ਜੀ, ਭਾਈ ਸਾਹਿਬ ਹੁਣੀ ਆਪਾਂ ਨੂੰ ਉਤਾਰ ਗਏ ਤੇ ਹੁਣ ਚੱਲਦੇ ਹਾਂ ਆਪਾਂ ਘਰੇ ਜੀ। ਤੇ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਮਿਲਦੇ ਹਾਂ ਤੜਕੇ ਨਵੀਂ ਸਵੇਰ ਨਾਲ, ਨਵੀਂ ਆਪਦੀ ਦਿਨਚਰਿਆ ਨਾਲ ਜੀ। ਹੁਣ ਜਾ ਕੇ ਰੈਸਟ ਕਰ ਲਈਏ, ਪ੍ਰਸ਼ਾਦਾ ਪਾਣੀ ਆਪਾਂ ਉੱਥੇ ਹੀ ਛਕ ਆਂਦਾ ਸੀਗਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।